ਹਾਂਜੀ ਵਿਦਿਆਰਥੀਓ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਆਪਣੀ ਜਮਾਤ ਵਿੱਚ, ਜਿਹਦੇ ਵਿੱਚ ਆਪਾਂ 10ਵੀਂ ਵਾਲੀ ਜਿਹੜੀ ਪੁਸਤਕ ਹੈ ਉਹਦੇ ਵਿੱਚ ਜਿਹੜੇ ਨਿਬੰਧ ਦੇ ਰੱਖੇ ਆ, ਉਹਨਾਂ ਦੇ ਵਿੱਚੋਂ ਇੱਕ ਨਿਬੰਧ ਹੋਰ ਹੈ ਜਿਹਦਾ ਨਾਮ ਹੈ ਜੀ ਮਹਾਰਾਜਾ ਗੰਗਾ ਸਿੰਘ। ਮਹਾਰਾਜਾ ਗੰਗਾ ਸਿੰਘ ਤੁਸੀਂ ਹਿਸਟਰੀ ਦੇ ਵਿੱਚ ਵੀ ਪੜ੍ਹਦੇ ਹੋ, ਰਾਜਸਥਾਨ ਦੇ ਇਤਿਹਾਸ ਦੇ ਵਿੱਚ ਪੜ੍ਹਿਆ ਹੋਇਆ ਤੁਸੀਂ। ਇਸ ਪਾਠ ਦੇ ਵਿੱਚ ਵੀ ਆਪਾਂ ਮਹਾਰਾਜਾ ਗੰਗਾ ਸਿੰਘ ਦੇ ਬਾਰੇ ਕੁਝ ਬਰੀਕ ਗੱਲਾਂ ਜਿਹੜੀਆਂ ਉਹਨਾਂ ਦੇ ਜੀਵਨ ਬਾਰੇ ਉਹਦੇ ਤੋਂ ਆਪਾਂ ਜਾਣੂ ਹੋਵਾਂਗੇ। ਤੇ ਇਹ ਲਿਖਿਆ ਹੋਇਆ ਜੀ, ਜਿਹੜਾ ਇਹ ਲਿਖਣ ਵਾਲਾ ਜਿਹੜਾ ਰਾਈਟਰ ਹੈ ਉਹ ਹੈ ਜੀ ਹਰਪਾਲ ਸਿੰਘ ਲੱਖੀਆਂ। ਰਾਜਸਥਾਨ ਦੇ ਵਿੱਚ ਪੰਜਾਬੀ ਕਹਾਣੀ ਜਿਹੜੀ ਰਚੀ ਜਾ ਰਹੀ ਹੈ, ਉਸ ਕਹਾਣੀ ਦਾ ਮੋਢੀ ਕਹਾਣੀਕਾਰ ਹੈ, ਨਾਮ ਹੈ ਜੀ ਇਹਨਾਂ ਦਾ ਹਰਪਾਲ ਸਿੰਘ ਲੱਖੀਆਂ। ਤੇ ਉਹਨਾਂ ਦੀਆਂ ਕਹਾਣੀਆਂ ਜਿਹੜੀਆਂ ਉਸ ਸਮੇਂ ਦੇ ਜਿਹੜੇ ਚਰਚਿਤ ਰਸਾਲੇ ਆ ਪੰਜਾਬੀ ਦੇ, ਨਾਗਮਣੀ, ਪ੍ਰੀਤ ਲੜੀ, ਸੰਖ, ਆਰਸੀ, ਪੰਜ ਦਰਿਆ, ਇਹਨਾਂ ਦੇ ਵਿੱਚ ਹਰਪਾਲ ਸਿੰਘ ਲੱਖੀਆਂ ਦੀਆਂ ਕਹਾਣੀਆਂ ਜਿਹੜੀਆਂ ਉਹ ਛਪਦੀਆਂ ਰਹੀਆਂ। ਇੱਕ ਗੱਲ ਇਹ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ ਵੀ ਇਹਨਾਂ ਰਸਾਲਿਆਂ 'ਚ ਛਪਦੀਆਂ ਰਹੀਆਂ। ਉਹਨਾਂ ਦੀਆਂ ਕਹਾਣੀਆਂ ਦੇ ਵਿੱਚ ਕਲਾਤਮਕ ਪੱਖੋਂ ਰਾਜਸਥਾਨ ਦੀ ਭੋਇ ਮੰਡਲ ਨੂੰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਰਾਜਸਥਾਨ ਦਾ ਕਹਾਣੀਕਾਰ ਹੈ, ਇਸ ਕਰਕੇ ਕਹਾਣੀਆਂ ਦੇ ਵਿੱਚ ਰਾਜਸਥਾਨ ਦੀ ਧਰਤੀ ਬਾਰੇ ਜ਼ਿਕਰ ਕੀਤਾ ਗਿਆ ਹੈ, ਜਿਵੇਂ ਮਹਾਰਾਜਾ ਗੰਗਾ ਸਿੰਘ ਬਾਰੇ। ਹਰਪਾਲ ਸਿੰਘ ਲੱਖੀਆਂ ਦਾ ਜਨਮ ਹੁੰਦਾ ਹੈ ਜੀ ਪਿੰਡ ਗੁਲਾਬੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਪਿਤਾ ਦਾ ਨਾਮ ਹੈ ਜੀ ਸਰਦਾਰ ਦਲ ਸਿੰਘ, ਮਾਤਾ ਨਿਹਾਲ ਕੌਰ ਹੈ ਜੀ। 5 ਮਾਰਚ 1942 ਨੂੰ ਹਰਪਾਲ ਸਿੰਘ ਲੱਖੀਆਂ ਦਾ ਜਨਮ ਹੋਇਆ ਜੀ, ਪਿੰਡ ਗੁਲਾਬੇ ਵਾਲਾ, ਫਿਰੋਜ਼ਪੁਰ, ਜ਼ਿਲ੍ਹਾ ਮੁਕਤਸਰ। ਉਸ ਤੋਂ ਬਾਅਦ ਪੜ੍ਹਾਈ ਦੇ ਬਾਰੇ ਜ਼ਿਕਰ ਕੀਤਾ ਹੋਇਆ। ਉਸ ਤੋਂ ਬਾਅਦ ਲਿਖਿਆ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਉਸ ਨੂੰ ਰਾਜਸਥਾਨ ਦੇ ਵਿੱਚ ਪੰਜਾਬੀ ਭਾਸ਼ਾ ਪ੍ਰਤੀ ਸੇਵਾਵਾਂ ਦੇ ਕਾਰਨ ਸਨਮਾਨ ਵੀ ਕੀਤਾ ਸੀ। ਅੱਜ ਕੱਲ੍ਹ ਪਿੰਡ ਲੱਖੀਆਂ ਦੇ ਵਿੱਚ ਉਹ ਰਹਿ ਰਿਹਾ। ਰੁੱਤ ਆਵੇ ਰੁੱਤ ਜਾਵੇ, ਮੇਰੀ ਚੁੱਪ ਦੇ ਬੋਲ, ਪਿਉਂਦ ਕੀਤੀ ਬੇਰੀ, ਇਸ ਦੇ ਪ੍ਰਸਿੱਧ ਤਿੰਨ ਕਹਾਣੀ ਸੰਗ੍ਰਹਿ ਆ ਬਾਈ। ਰੁੱਤ ਆਵੇ ਰੁੱਤ ਜਾਵੇ, ਮੇਰੀ ਚੁੱਪ ਦੇ ਬੋਲ, ਪਿਉਂਦ ਕੀਤੀ ਬੇਰੀ। ਹਾਲਾਂਕਿ ਆਪਾਂ ਇੱਥੇ ਹਰਪਾਲ ਸਿੰਘ ਲੱਖੀਆਂ ਦੇ ਨਿਬੰਧ ਬਾਰੇ ਪੜ੍ਹਨਾ ਹੈ, ਪਰ ਉਹਦੇ ਤਿੰਨ ਕਹਾਣੀ ਸੰਗ੍ਰਹਿ ਵੀ ਦਿੱਤੇ, ਉਹ ਵੀ ਤੁਸੀਂ ਯਾਦ ਰੱਖਣੇ ਆ ਬਾਈ। ਰੁੱਤ ਆਵੇ ਰੁੱਤ ਜਾਵੇ, ਮੇਰੀ ਚੁੱਪ ਦੇ ਬੋਲ ਤੇ ਪਿਉਂਦ ਕੀਤੀ ਬੇਰੀ। ਲਓ ਜੀ, ਬਾਕੀ ਠੀਕ ਹੈ। ਹਾਂ, ਲੇਖਕ ਦੇ ਭਿੰਨ ਭਿੰਨ ਵਿਸ਼ਿਆਂ ਉੱਪਰ ਨਿਬੰਧ ਪੰਜਾਬੀ ਦੇ ਰਸਾਲੇ ਸੰਖ ਦੇ ਵਿੱਚ ਛਪਦੇ ਰਹਿੰਦੇ ਹਨ। ਸੰਖ ਜਿਹੜਾ ਪੰਜਾਬੀ ਦਾ ਇੱਕ ਰਸਾਲਾ, ਉੱਪਰ ਵੀ ਜਿਹਦਾ ਜ਼ਿਕਰ ਆ ਚੁੱਕਿਆ। ਸੋ ਆਪਾਂ ਗੱਲ ਕਰਦੇ ਹਾਂ ਮਹਾਰਾਜਾ ਗੰਗਾ ਸਿੰਘ ਦੀ। ਮਹਾਰਾਜਾ ਗੰਗਾ ਸਿੰਘ ਬੀਕਾਨੇਰ ਰਿਆਸਤ ਦਾ ਜਿਹੜਾ ਰਾਜਾ ਸੀ ਮਹਾਰਾਜਾ ਗੰਗਾ ਸਿੰਘ, ਉਹਦੇ ਬਾਰੇ। ਹਾਂਜੀ, ਪੜ੍ਹ ਤਾਂ ਤੁਸੀਂ ਲਿਆ ਹੀ ਹੋਣਾ ਹੈ ਨਾ, ਵਿੱਚ ਕਾਫੀ ਮਤਲਬ ਤੱਥ ਦੇ ਰੱਖੇ, ਤੱਥ ਤੁਸੀਂ ਯਾਦ ਰੱਖਣਾ ਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੱਥ ਯਾਦ ਰੱਖੋਗੇ ਤਾਂ ਹੀ ਗੱਲ ਬਣੂਗੀ। ਮਹਾਰਾਜਾ ਗੰਗਾ ਸਿੰਘ, ਹਾਂ, ਸਭ ਤੋਂ ਪਹਿਲਾਂ ਦਿੱਤਾ ਹੋਇਆ ਵੀ ਬੀਕਾਨੇਰ ਦੀ ਜਿਹੜੀ ਰਿਆਸਤ ਹੈ, ਉਸ ਦੀ ਸਥਾਪਨਾ ਰਾਵ ਬੀਕਾ ਨੇ ਕੀਤੀ ਸੀਗੀ 1472 ਈਸਵੀ ਦੇ ਵਿੱਚ। ਤੇ ਬੀਕਾ ਜੀ ਰਾਵ ਜੋਧਾ ਜੀ ਦਾ ਪੁੱਤਰ ਸੀ। ਜੋਧਾ ਜੀ ਜੋਧਪੁਰ ਦੇ ਹੁਕਮਰਾਨ ਸੀ, ਠੀਕ ਹੈ, ਜੋਧਪੁਰ ਦਾ ਸ਼ਾਸਕ ਸੀ ਜੋਧਾ ਜੀ। ਮਹਾਰਾਜਾ ਗੰਗਾ ਸਿੰਘ ਹੈ ਜਿਹੜਾ ਬੀਕਾਨੇਰ ਰਿਆਸਤ ਦਾ ਰਾਜਾ ਸੀ। ਮਹਾਰਾਜਾ ਗੰਗਾ ਸਿੰਘ ਦੇ ਬਾਰੇ ਹੁਣ ਗੱਲ ਚੱਲ ਪਈ ਹੈ ਜੀ। ਪਹਿਲਾਂ ਬੀਕਾਨੇਰ ਰਿਆਸਤ ਦੀ ਗੱਲ ਕਲੀਅਰ ਹੋ ਗਈ ਹੈ। ਬੀਕਾਨੇਰ ਰਿਆਸਤ ਦੀ ਸਥਾਪਨਾ ਜਿਹੜੀ ਕੀਤੀ ਹੈ, ਉਹ ਰਾਵ ਬੀਕਾ ਸਿੰਘ ਨੇ ਕੀਤੀ ਸੀਗੀ, ਰਾਵ ਬੀਕਾ ਨੇ 1472 ਈਸਵੀ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ, ਹਾਂ, ਬੀਕਾਨੇਰ ਰਿਆਸਤ ਦਾ ਰਾਜਾ ਸੀਗਾ ਜੀ ਮਹਾਰਾਜਾ ਗੰਗਾ ਸਿੰਘ। ਮਹਾਰਾਜਾ ਗੰਗਾ ਸਿੰਘ ਦਾ ਜਨਮ ਹੁੰਦਾ ਹੈ ਜੀ 13 ਅਕਤੂਬਰ 1880 ਨੂੰ। ਪਿਤਾ ਦਾ ਨਾਮ ਹੈ ਜੀ ਚੰਦਰਾਵਤ। ਪਿਤਾ ਦਾ ਨਾਮ, ਹਾਂ, ਲਾਲ ਸਿੰਘ ਤੇ ਮਾਤਾ ਦਾ ਨਾਮ ਹੈ ਜੀ ਚੰਦਰਾਵਤ। ਉਹ ਜਿਵੇਂ ਇੱਕ ਲਿਖਿਆ ਹੋਇਆ ਵੀ ਜਨਨੀ ਜਣੇ ਤਾਂ ਭਗਤ ਜਨ ਕੇ ਦਾਤਾ ਕੇ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਵੀ ਜੇ ਮੰਨ ਲਓ ਔਰਤ ਨੇ ਜੇ ਪੁੱਤਰ ਨੂੰ ਜਨਮ ਦੇਣਾ ਹੈ ਤਾਂ ਭਗਤ ਹੋਵੇ, ਸੂਰਮਾ ਹੋਵੇ, ਦਾਨੀ ਨੂੰ ਜਨਮ ਦੇਣਾ ਚਾਹੀਦਾ। ਭਗਤ, ਸੂਰਮੇ ਤੇ ਦਾਨੀ ਵਾਲੇ ਸਾਰੇ ਗੁਣ ਹੈ ਜਿਹੜੇ ਮਹਾਰਾਜਾ ਗੰਗਾ ਸਿੰਘ ਦੇ ਵਿੱਚ। ਜਿਹੜਾ ਇਸ ਬੀਕਾਨੇਰ ਰਿਆਸਤ ਦਾ 20ਵਾਂ ਰਾਜਾ ਸੀਗਾ ਡੂੰਗਰ ਸਿੰਘ, ਇਸ ਦਾ ਵੱਡਾ ਭਰਾ ਸੀਗਾ। ਡੂੰਗਰ ਸਿੰਘ ਦੀ ਮੌਤ ਹੁੰਦੀ ਆ 19 ਅਗਸਤ 1887 ਨੂੰ ਤੇ 31 ਅਗਸਤ ਨੂੰ ਮਹਾਰਾਜਾ ਗੰਗਾ ਸਿੰਘ ਗੱਦੀ ਦੇ ਉੱਪਰ ਬੈਠਦਾ, ਜਦੋਂ ਉਸ ਦੀ ਉਮਰ 7 ਸਾਲ ਤੋਂ ਵੀ ਘੱਟ ਹੈ। ਗੱਦੀ ਤੇ ਬੈਠਦਿਆਂ ਸਾਰ ਹੀ ਉਸਦੇ ਪਿਤਾ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਉਸ ਸਮੇਂ ਕੀ ਹੈ ਵੀ ਮਹਾਰਾਜਾ ਗੰਗਾ ਸਿੰਘ ਛੋਟਾ ਹੈ, ਬਾਲ ਅਵਸਥਾ ਦੇ ਵਿੱਚ ਹੈ ਤੇ ਇਸ ਕਰਕੇ ਬੀਕਾਨੇਰ ਦੀ ਜਿਹੜੀ ਰਾਜ ਕੌਂਸਲ ਸੀ, ਉਸ ਨੂੰ ਰੀਜੈਂਸ ਕੌਂਸਲ ਦੇ ਵਿੱਚ ਬਦਲ ਦਿੱਤਾ। ਰਾਜ ਕੌਂਸਲ ਨੂੰ ਰੀਜੈਂਸ ਕੌਂਸਲ ਦੇ ਵਿੱਚ ਬਦਲ ਕੇ ਤੇ ਉੱਥੇ ਅੰਗਰੇਜ਼ਾਂ ਨੇ ਆਪਣਾ ਇੱਕ ਨੁਮਾਇੰਦਾ, ਉਸ ਦਾ ਪ੍ਰਧਾਨ ਹੈ ਜਿਹੜਾ ਕਰਨਲ ਥਾਰਟਨ, ਉਸ ਨੂੰ ਬਣਾ ਦਿੱਤਾ। ਉਸ ਸਮੇਂ ਇਸ ਲਈ ਜਿਹੜੀ ਇੱਕ ਸਾਲ ਦੀ ਜਿਹੜੀ ਆਮਦਨ ਸੀ ਇਸ ਖੇਤਰ ਦੀ, ਗੰਗਾ ਸਿੰਘ ਦੀ ਜਿਹੜੀ ਬੀਕਾਨੇਰ ਰਿਆਸਤ ਸੀ, ਉਸ ਦੀ ਆਮਦਨ ਇੱਕ ਸਾਲ ਦੀ ਸੀਗੀ 16 ਲੱਖ ਸੀ ਲਗਭਗ ਦਿੱਤਾ ਹੋਇਆ। ਇਸ ਕੌਂਸਲ ਨੇ, ਰੀਜੈਂਸ ਕੌਂਸਲ ਨੇ ਸਾਰਾ ਕੰਮ ਚਲਾਇਆ। ਮਹਾਰਾਜਾ ਗੰਗਾ ਸਿੰਘ ਦੀ ਸਿੱਖਿਆ ਦਾ ਪ੍ਰਬੰਧ ਵੀ ਇਹਨਾਂ ਨੇ ਕੀਤਾ। ਤਾਂ ਜਦੋਂ ਗੰਗਾ ਸਿੰਘ ਨੇ ਰਿਆਸਤ ਦਾ ਕੰਮ ਆਪ ਸਾਂਭਿਆ 16 ਦਸੰਬਰ 1898 ਨੂੰ, ਰਾਜਪੂਤਾਨੇ ਦਾ ਏਜੰਟ ਗਵਰਨਰ ਦਿੱਤਾ ਹੋਇਆ ਜਨਰਲ ਆਰਥਰ ਮਾਰਟੀਡੇਲ, ਉਹਨੇ ਬੀਕਾਨੇਰ ਆ ਕੇ ਮਹਾਰਾਜੇ ਨੂੰ ਅੰਗਰੇਜ਼ਾਂ ਵੱਲੋਂ ਸਾਰੇ ਅਧਿਕਾਰ ਸੌਂਪ ਦਿੱਤੇ। ਉਸ ਨੂੰ ਦੁਬਾਰੇ ਰਾਜ ਕੌਂਸਲ ਦੇ ਵਿੱਚ ਤਬਦੀਲ ਕੀਤਾ, ਰੀਜੈਂਸ ਕੌਂਸਲ ਨੂੰ। ਤਾਂ ਉਸ ਸਮੇਂ ਆਮਦਨ ਜਿਹੜੀ ਸੀਗੀ ਬੀਕਾਨੇਰ ਰਿਆਸਤ ਦੀ, ਉਹ 20 ਲੱਖ ਹੋ ਗਈ ਸੀ।
16 ਦਸੰਬਰ, ਅੱਗੇ ਆਈ ਹੈ ਇੱਕ ਤਰੀਕ, ਹਾਂ, 16 ਦਸੰਬਰ 1898, ਆਪਣੀ ਆਪਣੀ ਗੱਲ ਕਲੀਅਰ ਹੋ ਗਈ ਹੈ ਜੀ। ਜਦੋਂ ਉਸਨੇ ਗੰਗ ਨਹਿਰ ਲਿਆਂਦੀ, ਤੁਹਾਨੂੰ ਪਤਾ ਹੀ ਹੈ ਗੰਗ ਨਹਿਰ ਦਾ ਜਨਮਦਾਤਾ ਜਿਹੜਾ ਉਹ ਮਹਾਰਾਜਾ ਗੰਗਾ ਸਿੰਘ ਹੀ ਹੈ ਜੀ। ਗੰਗ ਨਹਿਰ, ਉਸ ਦੇ ਪਾਣੀ ਨਾਲ ਜਿਹੜੀ ਚੰਗੀ ਸਿੰਜੀ ਜਾਣ ਵਾਲੀ ਬਹੁਤੀ ਜਿਹੜੀ ਧਰਤੀ ਸੀ, ਉਸਨੇ ਸਿੱਖ ਕਾਸ਼ਤਕਾਰਾਂ ਨੂੰ ਹੀ ਦਿੱਤੀ ਸੀ। ਸਿੱਖ ਕਿਸਾਨ ਸੀ ਜਿਹੜੇ, ਉਹਨਾਂ ਨੂੰ, ਸਿੱਖ ਕਾਸ਼ਤਕਾਰਾਂ ਨੂੰ। ਗੰਗਾ ਨਗਰ ਜਦੋਂ, ਗੰਗਾ ਨਗਰ ਨਹੀਂ, ਗੰਗ ਨਹਿਰ, ਸੌਰੀ, ਗੰਗ ਨਹਿਰ ਜਦੋਂ ਲਿਆਂਦੀ ਤਾਂ ਉਹਦੇ ਪਾਣੀ ਨਾਲ ਜਿਹੜੀ ਸਿੰਜੀ ਜਾਣ ਵਾਲੀ ਜਿਹੜੀ ਧਰਤੀ ਸੀ ਬਹੁਤ ਸਾਰੀ, ਜਿਸ ਧਰਤੀ ਨੂੰ ਗੰਗ ਨਹਿਰ ਦਾ ਪਾਣੀ ਲੱਗਣਾ ਸੀ, ਉਹ ਧਰਤੀ ਬਹੁਤ ਸਾਰੀ ਉਹਦੇ ਵਿੱਚੋਂ ਸਿੱਖਾਂ ਨੂੰ ਅਲਾਟ ਕਰਵਾਤੀ ਸੀ ਉਸਨੇ, ਸਿੱਖਾਂ ਨੂੰ ਅਲਾਟਮੈਂਟ ਕਰਾਤੀ ਸੀ। ਹਰ ਚੱਕ ਦੇ ਵਿੱਚ ਉਸਨੇ 5 ਵਿੱਘੇ, 5 ਕਿੱਲੇ, ਲਗਭਗ 1.25 ਹੈਕਟਰ ਜ਼ਮੀਨ ਉਸਨੇ ਗੁਰਦੁਆਰੇ ਵਾਸਤੇ ਮੁਫਤ ਦਿੱਤੀ ਸੀ। ਲਗਭਗ ਹਰ ਸੈਕਟਰ ਦੇ, ਹਰ ਖੇਤਰ ਦੇ ਵਿੱਚ ਜਿੱਥੇ ਜਿੱਥੇ ਮਤਲਬ ਗੁਰਦੁਆਰਾ, ਉੱਥੇ ਉੱਥੇ ਉਸਨੇ 5 ਕਿੱਲੇ ਜ਼ਮੀਨ ਹੈ ਜਿਹੜੀ ਉਹ ਗੁਰੂ ਘਰ ਨੂੰ ਵੀ ਦਾਨ ਦਿੱਤੀ ਸੀ ਮਹਾਰਾਜਾ ਗੰਗਾ ਸਿੰਘ ਨੇ। ਸਿੱਖਾਂ ਦਾ ਬੜਾ ਇਹ ਸਤਿਕਾਰ ਕਰਦਾ ਹੁੰਦਾ ਸੀ, ਸਿੱਖ ਕੌਮ ਦਾ। ਰਿਆਸਤ ਦੇ ਵਿੱਚ ਇੱਕ ਵਾਰ ਕਾਲ ਵੀ ਪੈ ਗਿਆ ਸੀਗਾ, ਸੱਤਾ ਸੰਭਾਲਿਆ ਬਾਹਲਾ ਟਾਈਮ ਨਹੀਂ ਹੋਇਆ ਸੀ, ਹੈਜਾ ਬਿਮਾਰੀ ਵੀ ਫੈਲ ਗਈ ਸੀ। ਉਦੋਂ ਪ੍ਰਜਾ ਵਾਸਤੇ ਅੰਨ ਪਾਣੀ, ਦਵਾ ਦਾਰੂ ਦਾ ਜਿਹੜਾ ਮਤਲਬ ਸਾਰਾ ਪ੍ਰਬੰਧ ਹੈ ਜਿਹੜਾ ਮਹਾਰਾਜਾ ਗੰਗਾ ਸਿੰਘ ਨੇ ਬੜੇ ਕੁਸ਼ਲ ਤਰੀਕੇ ਨਾਲ ਨਿਭਾਇਆ। ਪ੍ਰਜਾ ਜਦੋਂ ਕਦੇ ਕੋਈ ਮਾਮਲਾ ਜਾਂ ਟੈਕਸ ਨਹੀਂ ਭਰ ਸਕਦੀ ਸੀ ਤੇ ਉਦੋਂ ਵੀ ਮਹਾਰਾਜਾ ਗੰਗਾ ਸਿੰਘ ਉਹਦੇ ਵਿੱਚ ਛੋਟ ਕਰ ਦਿੰਦਾ ਹੁੰਦਾ ਸੀ। 1937 ਈਸਵੀ ਦੇ ਵਿੱਚ ਉਸਨੇ ਕਿਸਾਨਾਂ ਦਾ 42 ਲੱਖ ਰੁਪਈਆ ਮਾਫ ਕੀਤਾ। ਜਿਹੜੀ ਜ਼ਮੀਨ ਅਲਾਟ ਕੀਤੀ ਸੀ, ਉਹਦੀ ਕਿਸ਼ਤ ਹੈ ਜਿਹੜੀ ਉਹ ਕਿਸਾਨਾਂ ਤੋਂ ਭਰੀ ਨਹੀਂ ਗਈ, ਕੁੱਲ 42 ਲੱਖ ਜਿਹੜੀ ਸੀਗੀ ਉਹ ਉਸਨੇ ਮਾਫ ਕਰ ਦਿੱਤੀ ਸੀ। ਕਪਾਹ ਦੀ ਫਸਲ ਇੱਕ ਵਾਰੀ ਖਰਾਬ ਹੋ ਗਈ ਸੀ ਇੱਕ ਸਾਲ, ਉਦੋਂ ਵੀ ਰਾਜੇ ਨੇ ਕਿਸਾਨਾਂ ਨੂੰ ਸਹਾਇਤਾ ਵਜੋਂ ਲੱਖਾਂ ਰੁਪਏ ਵੰਡੇ ਸੀ। ਪ੍ਰਜਾ ਬਾਰੇ ਪੂਰੀ ਤੇ ਸਹੀ ਜਾਣਕਾਰੀ ਲੈਣ ਵਾਸਤੇ ਉਸਨੇ ਕੀ ਕੀਤਾ ਸੀ ਬਈ? ਉਸਨੇ 10 ਨਵੰਬਰ 1913 ਨੂੰ ਪ੍ਰਜਾ ਪ੍ਰਤੀਨਿਧੀ ਸਭਾ ਦੀ ਸਥਾਪਨਾ ਕੀਤੀ ਸੀ ਤੇ ਇਹਦੇ ਵਿੱਚ ਜਨਤਾ ਦੇ ਚੁਣੇ ਹੋਏ ਪ੍ਰਤੀਨਿਧੀ ਹੁੰਦੇ ਸੀਗੇ, ਭਾਗ ਲੈਂਦੇ ਹੁੰਦੇ ਸੀ। 1914 ਦੇ ਵਿੱਚ ਜਦੋਂ ਪਹਿਲਾ ਵਿਸ਼ਵ ਯੁੱਧ ਸ਼ੁਰੂ ਹੋਇਆ, ਵਿਸ਼ਵ ਯੁੱਧ ਦੇ ਵੇਲੇ ਉਹਨੇ ਮਤਲਬ ਆਪਣੀ ਇੱਛਾ ਜਤਾਈ, ਅੰਗਰੇਜ਼ਾਂ ਦੇ ਨਾਲ ਮਿਲ ਕੇ ਹੀ ਰਾਜ ਚਲਾਉਂਦੇ ਹੁੰਦੇ ਸੀਗੇ। ਇਹਨੇ ਇੱਛਾ ਜਤਾਈ ਵੀ ਮੈਂ ਵੀ ਭਾਗ ਲੈਣਾ, ਬੜੇ ਸ਼ਾਨਦਾਰ ਤਰੀਕੇ ਨਾਲ ਭਾਗ ਵੀ ਲਿਆ ਮਹਾਰਾਜਾ ਗੰਗਾ ਸਿੰਘ ਨੇ। ਯੁੱਧ ਦੇ ਵਿੱਚ ਮਤਲਬ ਅਗਲੀ ਕਤਾਰ ਦੇ ਵਿੱਚ ਸ਼ਾਮਲ ਹੋ ਕੇ ਇਸ ਨੇ ਖੁਦ ਅਗਲਿਆਂ ਮੋਰਚਿਆਂ ਤੇ ਜਾ ਕੇ ਅਗਵਾਈ ਕੀਤੀ। ਭਾਰਤ ਦੇ ਵਾਇਸਰਾਏ ਨੂੰ ਚਿੱਠੀ ਵੀ ਭੇਜੀ ਸੀ ਇਹਨੇ ਵੀ ਮੈਨੂੰ ਜੀ ਕੀਤਾ ਜਾਵੇ। ਉਸ ਤੋਂ ਬਾਅਦ ਹਾਂ, ਉਦੈਪੁਰ ਦੇ ਜੰਗਲਾਂ ਵਿੱਚ ਇੱਕ ਵਾਰ ਮਹਾਰਾਜਾ ਗੰਗਾ ਸਿੰਘ ਸ਼ਿਕਾਰ ਖੇਡਣ ਗਏ। ਅਚਾਨਕ ਪਿੱਛੇ ਵੇਖਿਆ ਤਾਂ ਸ਼ੇਰ ਖੜਾ ਸੀਗਾ। ਸ਼ੇਰ ਤੇ ਮਤਲਬ ਕੀ ਆ ਵੀ ਸ਼ੇਰ ਦੇ ਨਾਲ ਇਸ ਦੀ ਲੜਾਈ ਜਿਹੜੀ ਮਹਾਰਾਜਾ ਗੰਗਾ ਸਿੰਘ ਦੀ, ਸ਼ੇਰ ਤੇ ਬੰਦੂਕ ਦੀ ਗੋਲੀ ਚਲਾ ਕੇ ਉਸ ਨੂੰ ਮਾਰ ਦਿੱਤਾ ਸੀ ਮਹਾਰਾਜਾ ਗੰਗਾ ਸਿੰਘ ਨੇ। ਮਤਲਬ ਮਹਾਰਾਜਾ ਗੰਗਾ ਸਿੰਘ ਦੀ ਸੂਰਬੀਰਤਾ ਦੇ ਕਿੱਸੇ ਆ ਜਿਹੜੇ ਇਸ ਕਹਾਣੀ ਦੇ ਦੁਆਰਾ ਆਪਾਂ ਜਾਣ ਸਕਦੇ ਹਾਂ। ਉਸ ਤੋਂ ਬਾਅਦ 1924 ਈਸਵੀ ਦੇ ਵਿੱਚ ਰੇਲਵੇ ਜਿਹੜਾ ਸੀਗਾ ਜੋਧਪੁਰ ਦੇ ਵਿੱਚ ਸੀਗਾ, ਜਿਹੜਾ ਰੇਲਵੇ ਮੰਡਲ ਹੁੰਦੇ ਆ ਨਾ ਜਿਹੜੇ, ਉਦੋਂ ਜੋਧਪੁਰ ਦੇ ਵਿੱਚ ਸੀਗਾ। ਉਸ ਤੋਂ ਬਾਅਦ ਬੀਕਾਨੇਰ ਦੇ ਵਿੱਚ ਵੀ 1924 ਦੇ ਵਿੱਚ ਇਹ ਬਣਾਇਆ ਗਿਆ। ਮਹਾਰਾਜਾ ਗੰਗਾ ਸਿੰਘ ਨੇ ਉਸ ਨੂੰ ਅਲੱਗ ਕਰਤਾ ਸੀ ਜੋਧਪੁਰ ਮੰਡਲ ਤੋਂ, ਬੀਕਾਨੇਰ ਰੇਲਵੇ ਜਿਹੜਾ ਉਹਨੂੰ ਵੀ ਬਣਾਇਆ ਗਿਆ, ਹਨਾ। ਤੇ ਮਹਾਰਾਜਾ ਗੰਗਾ ਸਿੰਘ ਸਮੇਂ ਇੱਕ ਲਿਖਿਆ ਹੋਇਆ, ਰੇਲਵੇ ਲਾਈਨ ਦੀ ਲੰਬਾਈ ਲਗਭਗ 800 ਕਿਲੋਮੀਟਰ ਹੋ ਗਈ ਸੀ, ਜਿਹੜੀ ਪਹਿਲਾਂ 80 ਕਿਲੋਮੀਟਰ ਤੋਂ ਵੀ ਘੱਟ ਸੀ, ਕਿਉਂਕਿ ਆਪਣਾ ਖੁਦ ਦਾ ਜਦੋਂ ਹੋ ਗਿਆ ਸਿਸਟਮ ਹੈ ਜਿਹੜਾ, ਮਤਲਬ ਦਫ਼ਤਰ ਹੈ ਜਿਹੜਾ, ਉਹ ਬੀਕਾਨੇਰ ਦੇ ਵਿੱਚ ਬਣਾ ਲਿਆ ਗਿਆ ਸੀ, ਤਾਂ ਉਹ ਪ੍ਰਬੰਧ ਜਿਹੜਾ ਉਹ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਗਿਆ। 4 ਸਤੰਬਰ 1920, ਅੱਗੇ ਇੱਕ ਸੰਨ ਦੇ ਰੱਖਿਆ, 4 ਸਤੰਬਰ 1920 ਨੂੰ ਨਹਿਰ ਬਣਾਉਣ ਦੀ ਮਨਜ਼ੂਰੀ ਮਿਲਦੀ ਹੈ ਇਸ ਨੂੰ, ਗੰਗ ਨਹਿਰ ਦੀ। ਨਹਿਰ ਹੈ ਜਿਹੜੀ ਉਹ ਸਤਲੁਜ ਦਰਿਆ ਦੇ ਵਿੱਚੋਂ ਹਰੀਕੇ ਪੱਤਣ ਦੇ ਵਿੱਚੋਂ ਕੱਢੀ ਜਾਂਦੀ ਹੈ, ਬੀਕਾਨੇਰ ਦੇ ਵਿੱਚ ਲਿਆਉਣੀ ਸੀ, ਇਸ ਦੀ ਇਹ ਪਲਾਨਿੰਗ ਸੀ। ਗੰਗ ਜਿਹੜੀ ਨਹਿਰ ਬਣੂਗੀ, ਉਸ ਦਾ ਨਾਮ ਰੱਖਿਆ ਜਾਊਗਾ ਗੰਗ ਨਹਿਰ। ਨਹਿਰ ਤੇ ਜਿਹੜਾ ਖਰਚਾ ਜਿਹੜਾ ਆਉਣਾ ਸੀਗਾ, ਉਸ ਤੋਂ ਇਲਾਵਾ ਮਹਾਰਾਜਾ ਗੰਗਾ ਸਿੰਘ ਨੇ ਜਿਹੜਾ ਐਸਟੀਮੇਟ ਲਾਇਆ ਸੀ ਆਪਣੇ ਨਾਲ ਦੇ ਜਿਹੜੇ ਸੀਗੇ ਮਤਲਬ ਸਾਥੀ, ਉਹਨਾਂ ਦੇ ਨਾਲ ਵੀ ਇਹ ਲਗਭਗ 75 ਲੱਖ ਰੁਪਏ ਦੀ ਆਮਦਨ ਦੀ ਸੰਭਾਵਨਾ ਸੀਗੀ। ਇਹਦੇ ਨਾਲ ਮਤਲਬ 75 ਲੱਖ ਰੁਪਏ ਆਮਦਨ ਹੈ ਜਿਹੜੀ ਹੋਰ ਐਡ ਹੋ ਜੂਗੀ ਜਿਹੜੀ ਬੀਕਾਨੇਰ ਰਿਆਸਤ ਦੀ ਆਮਦਨ ਦੇ ਵਿੱਚ। ਇਸ ਦਾ ਨੀਂਹ ਪੱਥਰ ਹੈ ਜਿਹੜਾ, ਲਓ ਜੀ ਆ ਗਿਆ ਜੀ, ਇਸ ਨਹਿਰ ਦਾ ਨੀਂਹ ਪੱਥਰ ਮਹਾਰਾਜਾ ਗੰਗਾ ਸਿੰਘ ਨੇ ਖੁਦ ਰੱਖਿਆ 5 ਦਸੰਬਰ 1925, 5/12/25, 11:75, 11:45 ਹੋ ਗਈ, ਨੀਂਹ ਪੱਥਰ ਰੱਖਿਆ ਗਿਆ। ਤਾਂ ਵਾਕਈ ਸਹੀ ਗੱਲ ਹੈ, ਬਣਾਉਣ ਦੀ ਤਿਆਰੀ ਕਰਨ ਤੇ ਲਗਭਗ 5 ਸਾਲ ਲੱਗੇ। ਬਾਕੀ ਕਾਮਨ ਕਾਮਨ ਗੱਲਾਂ ਤੁਸੀਂ ਪੜ੍ਹਦੇ ਰਹਿਣੀਆਂ। ਇਹ ਮੁਰੱਬਾਬੰਦੀ ਕੀਤੀ ਹੈ ਜੀ, ਨਹਿਰਾਂ, ਸੂਏ, ਕੱਸੀਆਂ ਬਣਾਏ, ਮੋਘੇ ਲਾਉਣ ਦੀ ਸਾਰੀ ਵਿਉਂਤਬੰਦੀ ਕੀਤੀ ਗਈ। 26 ਅਕਤੂਬਰ 1927 ਨੂੰ ਲਾਰਡ ਇਰਵਿਨ ਨੇ ਇਸ ਗੰਗ ਨਹਿਰ ਦਾ ਉਦਘਾਟਨ ਕੀਤਾ ਜੀ। ਨੀਂਹ ਪੱਥਰ ਤਾਂ ਰੱਖਿਆ ਗਿਆ 11:45, 5/12/25 ਨੂੰ, ਤੇ ਇਸ ਦਾ ਉਦਘਾਟਨ ਹੈ ਜਿਹੜਾ 26 ਅਕਤੂਬਰ 1927 ਨੂੰ ਲਾਰਡ ਇਰਵਿਨ ਨੇ ਉਦਘਾਟਨ ਕੀਤਾ। 1927-28 ਵਾਲੀ ਜਿਹੜੀ ਹਾੜ੍ਹ ਦੀ ਫਸਲ ਹੈ, ਜਿਹੜੀ ਹਾੜ੍ਹੀ ਦੀ ਸੀਗੀ ਫਸਲ, ਉਹ ਇਸੇ ਨਹਿਰ ਦੇ ਪਾਣੀ ਨਾਲ ਬੀਜੀ ਗਈ ਸੀ। ਠੀਕ ਹੈ ਬਾਈ, ਕਲੀਅਰ ਹੋ ਗਈਆਂ ਵਾਹਵਾ ਗੱਲਾਂ, ਹਨਾ। ਉਹ ਫਿਰ ਉਸ ਤੋਂ ਬਾਅਦ ਵਿਸ਼ਵ ਯੁੱਧ ਦੀ ਜਦੋਂ ਸਮਾਪਤੀ ਹੋਈ ਤੇ ਉਦੋਂ ਗੋਲ ਮੇਜ਼ ਸੰਮੇਲਨ ਜਿਹੜੇ ਹੋਏ ਸੀਗੇ, ਸੰਧੀ ਸੰਮੇਲਨ ਜਿਹੜੇ, ਉਹਨਾਂ ਦੇ ਵਿੱਚ ਉਹ ਭਾਰਤ ਦਾ ਪ੍ਰਤੀਨਿਧੀ ਬਣ ਕੇ ਵੀ ਗਿਆ ਸੀ, ਸ਼ਾਮਲ ਹੋਇਆ। ਲਗਭਗ 7 ਮਹੀਨੇ ਇੰਗਲੈਂਡ ਦੇ ਵਿੱਚ ਵੀ ਰਿਹਾ, ਲਿਖਿਆ ਹੋਇਆ ਦੇਖੋ, ਲਗਭਗ 7 ਮਹੀਨੇ ਇੰਗਲੈਂਡ ਦੇ ਵਿੱਚ। ਤੇ ਪ੍ਰਧਾਨ ਮੰਤਰੀ ਜਿਹੜਾ ਸੀ ਰਾਈਟ ਆਨਰੇਬਲ ਡੀ ਲਾਈਡ ਜਾਰਜ ਨੇ ਉਹਨੂੰ ਲਿਖਿਆ ਵੀ ਤੁਸੀਂ ਭਾਰਤ ਸਾਮਰਾਜ ਦੇ ਹਿੱਤਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਹੈ, ਤੁਸੀਂ ਇਹ ਜਾਣ ਕੇ ਸੰਤੋਸ਼ ਨਾਲ ਵਿਦਾ ਹੋ ਸਕਦੇ ਹੋ ਕਿ ਤੁਹਾਡੇ ਨਾਲ ਕੰਮ ਕਰਨ ਵਾਲਿਆਂ ਨੇ ਤੁਹਾਡੇ ਕੰਮਾਂ ਦੀ ਬਹੁਤ ਪ੍ਰਸ਼ੰਸਾ ਕੀਤੀ ਹੈ। ਇਹ ਗੱਲ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਕਿਹਦੇ ਬਾਬਤ, ਕਿਹਦੇ ਬਾਰੇ ਕਹੀ ਹੈ? ਮਹਾਰਾਜਾ ਗੰਗਾ ਸਿੰਘ ਦੇ ਬਾਰੇ ਕਹੀ ਹੈ, ਯਾਦ ਰੱਖਿਓ।
ਬਾਹਰ ਇਹ ਲਿਖੇ ਹੋਏ ਆ, ਦੇਖੋ, 12 ਨਵੰਬਰ 1930 ਤੋਂ ਲੈ ਕੇ 20 ਜਨਵਰੀ 1931 ਤੱਕ ਜਿਹੜੇ ਗੋਲਮੇਜ਼ ਸੰਮੇਲਨ ਹੁੰਦੇ ਆ, ਉਹਨਾਂ ਦੇ ਵਿੱਚ ਇਹ ਭਾਗ ਵੀ ਲੈਂਦਾ ਹੈ। ਉਪਾਧੀਆਂ ਬੜੀਆਂ ਦਿੱਤੀਆਂ ਸੀ ਇਹਨੂੰ, ਉਪਾਧੀਆਂ ਦੇ ਬੜੇ ਨਾਮ ਜੇ ਲਿਖੇ ਹੋਏ ਆ ਇੱਥੇ। ਹਾਂ, ਆ ਦੇਖ ਲਓ, ਜਨਰਲ ਮਹਾਰਾਜਾ ਦੀ ਰਾਜ, ਰਾਜ ਰਾਜੇਸ਼ਵਰ, ਆ ਤਾਂ ਤੁਸੀਂ ਸੁਣੀਆਂ ਹੋਈਆਂ ਉਪਾਧੀਆਂ। ਨਰਿੰਦਰ ਸ਼੍ਰੋਮਣੀ ਮਹਾਰਾਜਾ ਸ਼੍ਰੀ ਸਰ ਗੰਗਾ ਸਿੰਘ ਬਹਾਦਰ, GCSI, GCVO, ਅੰਗਰੇਜ਼ੀ ਦੇ ਸਾਰੇ ਅੱਖਰ ਹੀ ਚੱਕ ਦੇ ਵਿੱਚ ਪਾਤੇ ਆ। ਠੀਕ ਹੈ ਜੀ। ਆਖਰ ਦੇ ਵਿੱਚ ਮ੍ਰਿਤੂ ਜਿਹੜੀ ਮਹਾਰਾਜਾ ਗੰਗਾ ਸਿੰਘ ਦੀ, ਉਹ 2 ਅਕਤੂਬਰ 1943 ਨੂੰ ਬੰਬਈ, ਮੁੰਬਈ ਜਿਹਨੂੰ ਆਪਾਂ ਵਰਤਮਾਨ ਦੇ ਵਿੱਚ ਜਿਹਦਾ ਨਾਮ ਲੈਂਦੇ ਆ, ਉਸ ਦਾ ਨਾਮ ਸੀ ਪਹਿਲਾਂ ਬੰਬਈ ਨਗਰੀਆ। ਸੋ ਬੰਬਈ ਦੇ ਵਿੱਚ ਇਸ ਦੀ ਮ੍ਰਿਤੂ ਹੁੰਦੀ ਹੈ ਮਹਾਰਾਜਾ ਗੰਗਾ ਸਿੰਘ ਦੀ। ਠੀਕ ਹੈ ਬਾਈ, ਕਲੀਅਰ ਹੈ, ਹਨਾ? ਬੇਟੇ ਤੱਥ ਹੀ ਹੈ ਜ਼ਿਆਦੇ, ਹਨਾ, ਸੰਨ ਤਰੀਕਾਂ ਜ਼ਿਆਦੀਆਂ ਵਿੱਚ ਯਾਦ ਰੱਖਣ ਵਾਲੀਆਂ, ਹਨਾ। ਗੰਗ ਨਹਿਰ ਦੇ ਬਾਰੇ ਜਿਵੇਂ ਰੀਜੈਂਸ ਕਾਉਂਸਲ ਨੂੰ ਰਾਜ ਕੌਂਸਲ ਦੇ ਵਿੱਚ ਬਦਲਿਆ ਜਾਂਦਾ ਹੈ ਬਾਅਦ ਦੇ ਵਿੱਚ, ਹਨਾ। ਪਹਿਲਾਂ ਇਸ ਨੂੰ ਰਾਜ ਕੌਂਸਲ ਨੂੰ ਰੀਜੈਂਸ ਕੌਂਸਲ ਬਣਾਇਆ ਜਾਂਦਾ ਹੈ, ਕਿਉਂਕਿ ਮਹਾਰਾਜਾ ਗੰਗਾ ਸਿੰਘ ਬਾਲਕ ਅਵਸਥਾ ਦੇ ਵਿੱਚ ਹੈ। ਬਾਲਕ ਅਵਸਥਾ ਦੇ ਵਿੱਚ ਰਾਜ ਭਾਗ ਹੈ ਜਿਹੜਾ ਉਹ ਮਤਲਬ ਨਹੀਂ ਚਲਾਇਆ ਜਾ ਸਕਦਾ, ਹਨਾ। ਉਹਦੇ ਵਾਸਤੇ ਆਪਣਾ ਇੱਕ ਨੁਮਾਇੰਦਾ ਛੱਡਦੇ ਆ ਅੰਗਰੇਜ਼। ਇਸ ਤਰ੍ਹਾਂ ਕਰਕੇ ਸਾਰੀਆਂ ਗੱਲਾਂ ਤੁਸੀਂ ਇਹ ਯਾਦ ਰੱਖਣੀਆਂ। ਇਹਦੇ ਵਿੱਚੋਂ ਕੋਈ ਵੀ ਕਿਤੋਂ ਵੀ ਤੱਥ ਨਾਲ ਸੰਬੰਧਿਤ ਪ੍ਰਸ਼ਨ ਆ ਸਕਦਾ ਹੈ ਬਾਈ, ਠੀਕ ਹੈ। ਹਾਂ, ਅਗਲਾ ਜਿਹੜਾ ਕਹਾਣੀਕਾਰ ਹੈ ਬਲਜਿੰਦਰ ਸਿੰਘ, ਸੌਰੀ, ਨਿਬੰਧ ਹੈ ਜੀ, ਕਹਾਣੀ ਨਹੀਂ, ਬਲਜਿੰਦਰ ਸਿੰਘ ਭੁੱਲਰ ਦਾ ਨਿਬੰਧ ਆਪਾਂ ਪੜ੍ਹਨਾ ਹੈ। ਰਾਜਸਥਾਨ ਦੇ ਪ੍ਰਸਿੱਧ ਕਿਲ੍ਹਿਆਂ ਦੀ ਗੱਲ ਕੀਤੀ ਹੈ। ਪ੍ਰਸਿੱਧ ਕਿਲ੍ਹੇ ਤੁਸੀਂ ਪੜ੍ਹੇ ਹੋਏ ਆ ਬਹੁਤ ਵਾਰੀ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜ਼ਿਕਰ ਕੀਤਾ, ਬਸ ਉਹ ਤੁਸੀਂ ਯਾਦ ਰੱਖ ਲੈਣੀ। ਠੀਕ ਹੈ ਜੀ, ਅਗਲੀ ਜਮਾਤ ਲੈ ਕੇ ਆਪਾਂ ਜਲਦੀ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।